ਘਰ ਬਾਰ ਵੇਖ ਕੇ ਨਾ ਤਾਂ ਨਾ ਕਰਨਗੇ।
ਓ ਯਾਰ, ਤੂੰ ਕਿਉਂ ਫਿਕਰ ਕਰਨ ਡਿਆ ਵਾ? ਅਸੀਂ ਕੁਛ ਸੋਚ ਕੇ ਕੰਮ ਕਰਾਉਣ ਡਏ ਆ ਨਾ, ਬਿਲਕੁਲ ਫਿਕਰ ਨਾ ਕਰ ਜੀ।
ਡੈਡੀ ਜੀ 10 ਕਿੱਲੇ ਹੈਗੀ ਆ। ਉਦਾਂ ਵੀ ਠੇਕੇ ਟੁਕੇ ਦਿੰਦੇ ਆ ਵੀ ਬੰਦਾ ਵਾ ਨਾਲ ਘਰ ਬਾਹਰ ਬਣਿਆ ਵਾ। ਇਹ ਆ ਵੀ ਚਲੋ ਕੋਠੀ ਤੇ ਨਹੀਂਗਾ ਪਈ, ਘਰ ਬਾਹਰ ਬਣਿਆ ਵਾ, ਕੋਠੀ ਪਾਈ ਆ ਉਹਨਾਂ ਨੇ। ਤੇ ਉਦਾਂ ਵੀ ਮੁੰਡਾ ਵੈਸ਼ਨੋ, ਨਾਲੇ ਇਹ ਕਹਿਣ ਡੇ ਵੀ ਉਹ ਤਰੀਕ ਦੇ ਠਾਕਾ ਲਾ ਦਾਂਗੇ ਅਸੀਂ, ਨਹੀਂ ਤੇ ਤੁਹਾਨੂੰ ਵੀ ਪਤਾ ਵਾ ਇੰਨੀ।
ਪੁੱਤ, ਆਪਣਾ ਨੱਕ ਨਮੂਜ ਬਣਾਉਣ ਬਾਰੇ ਨਾ ਸਭ ਕੁਝ ਕਰਨਾ ਹੀ ਪੈਂਦਾ ਵਾ। ਨਾਲੇ ਅਸੀਂ ਕਿਹੜੀਆਂ ਪੰਜ ਸੱਤ ਧੀਆਂ ਵਿਆਹੁਣੀਆਂ ਵਾ, ਇੱਕੋ ਤਾਂ ਸਾਡੀ ਧੀ।
ਚੁੱਪ ਕਰ ਜਾ। ਅੱਗੇ ਤੇਰੀਆਂ ਗੱਲਾਂ ਨੇ ਨਾ ਇੱਥੋਂ ਤੱਕ ਕੰਮ ਪਹੁੰਚਾਇਆ, ਤੈਨੂੰ ਮੈਂ ਦੱਸਦਾ। ਉਥੋਂ ਪਤਾ ਕਰੋ, ਫਲਾਣੇ ਥਾਂ ਪਤਾ ਕਰੋ ਜਦੋਂ।
ਮੰਮੀ, ਤੁਸੀਂ ਡੈਡੀ ਨੂੰ ਸਮਝਾਉਣਾ ਸੀ ਨਾ, ਚੱਲ ਇੱਕ ਵਾਰੀ ਆਪ ਵੇਖ ਆਉਂਦੇ। ਕਿਸੇ ਦੇ ਸਿਰ ਤੇ ਬੈਠੇ ਰਹਿਣਾ ਵਾ, ਉਹਨੇ ਤੇ ਕਹਿਣਾ ਹੀ ਆ।
ਚੱਲ ਪੁੱਤ, ਹੁਣ ਤੇ ਸਭ ਕੁਝ ਠੀਕ ਹੋ ਗਿਆ ਵਾ। ਹੁਣ ਜਾ ਕੇ ਨਾ ਸਿੰਮੀ ਨੂੰ ਨਾਲ ਲੈ ਲਾ ਤੇ ਕੱਪੜੇ ਆਪਣੇ ਲੈ ਆ, ਅੱਗੇ ਤੇ ਰਹਿੰਦੇ ਰਹਿੰਦੇ।
ਉੱਦਾਂ ਮੈਂ ਸੋਚਣ ਦੀ ਆ ਕਿ ਜਿੱਥੇ ਉੱਦਾਂ ਦਾ ਰਿਸ਼ਤਾ ਹੋ ਗਿਆ ਵਾ ਨਾ, ਸਾਰੀ ਉਮਰ ਯਾਦ ਕਰੂਗੀ ਕਿ ਮੈਂ ਕਿੱਥੇ ਵਿਆਹੀ ਗਈ ਆ। ਕਿੱਡੇ ਕੋਠੀਆਂ ਭਾਲੰਦੇ ਸੀ। ਇਹ 10 ਕਿੱਲੇ ਪੈਲੀ ਦੇ ਹੋਣਗੇ, ਇੰਨੇ ਹੋਣਗੇ, 10 ਕਿੱਲਿਆਂ ਦੇ ਜਾਣ ਵਾਲੀ ਹੈਗੀ ਪਹਿਲਾਂ। ਗਾੜੀਆਂ ਜਵਾਬ ਇਦਾਂ ਦਿੰਦੀ ਜਿਹੜੀ ਕੋਈ ਗੱਲ ਨਹੀਂ ਕਰਨ ਵਾਲੀ। ਕੋਈ ਨਹੀਂ ਆ, ਇਹੋ ਹੀ ਮੈਂ ਚਾਹੁੰਦੀ ਸੀ ਵੀ ਇਹੋ ਜਿਹੀ ਥਾਂ ਤੇ ਜਾਊਗੀ ਨਾ ਜੇ ਤਰਸੂਗੀ ਜਾ ਕੇ ਕੱਲੀ ਕੱਲੀ ਚੀਜ਼ ਨੂੰ। ਇਹਦੇ ਨਖਰੇ ਨਹੀਂ ਮਾਣ ਹੈਗੀ, ਕਿਤੇ ਟਿੱਚ ਸਮਝਦੀ ਸੀ ਅਗਲੇ ਬੰਦੇ ਨੂੰ ਵੀ ਅਗਲਾ ਬੰਦਾ ਸ਼ੁਦਾਈ ਹੈ, ਜਿੱਦਾਂ ਮੈਂ ਹੀ ਚਾਤਰ ਵਾਂ ਘਰ ਦੇ ਵਿੱਚ। ਵਧੀਆ ਹੋਇਆ ਇੱਕ ਗੱਲੋਂ ਤੇ। ਹੁਣ ਮੇਰਾ ਇਰਾਦਾ ਵਾ, ਫੋਨ ਤੇ ਆਇਆ ਹੀ ਆ ਜੋਤ ਦਾ, ਤੇ ਇਹਨਾਂ ਨੂੰ ਕਹਿੰਦੀ ਆ ਵੀ 27 ਤਰੀਕ ਨੂੰ ਵਿਆਹ ਹੀ ਕਰਕੇ ਪਰੇ ਕੰਮ ਨਿਬੇੜੋ। ਐਵੇਂ ਠਾਕਾ ਲਾਉਂਦੇ ਫਿਰਦੇ, ਹੁਣ ਠਾਕਾ ਲਾਉਣਗੇ, ਮੁੜ ਕੇ ਵਿਆਹ ਤੇ ਖਰਚਾ ਇੰਨਾ ਕਰਨਗੇ। ਇਹ ਤੋਂ ਚੰਗਾ ਇਹੋ ਹੀ ਆ ਵੀ ਸਿੱਧਾ ਵਿਆਹ ਕਰ ਦੇਣਾ ਤੇ ਕੰਮ ਨਿਬੜੂਗਾ। ਕਰਨਾ ਤੇ ਹੈ ਹੀ ਆ ਨਾਲੇ। ਨਾਲੇ ਜਿਹੜੇ ਵਿਆਹ ਦੇ ਪੈਸੇ ਆ ਉਹ ਸਾਡੇ ਬਚ ਜਾਣਗੇ। ਉੱਦਾਂ ਹੁਣ ਸੋਨਾ ਪਾਇਆ ਵਾ, ਵਿਆਹ ਤੇ ਇਹਨਾਂ ਨੇ ਫੇਰ ਕਹਿਣਾ ਹੀ ਪਾਉਣਾ ਵਾ। ਕੋਈ ਗੱਲ ਨਹੀਂ, ਉਹ ਵੀ ਕਹਿੰਦੀ ਸੀ ਵੀ ਇਦਾਂ ਹੀ ਕਰ ਲਓ, ਚੰਗੇ ਰਹੋਗੇ। ਮੰਮੀ ਨੂੰ ਕੋਈ ਨਹੀਂ ਦੱਸਦੀ ਆ। ਇੱਦਾਂ ਕਰੋ ਵੀ ਉਦੋਂ ਦੀ ਤਿਆਰੀ ਕਰ ਲਓ, ਸਿੱਧਾ ਵਿਆਹ ਹੀ ਹੋਣਾ ਵਾ, ਹੈਗੇ ਵਿੱਚ 2-4 ਦਿਨ, ਤੇ ਸੂਟ ਸਾਟ ਜਿਹੜੇ ਬਣਾਉਣੇ ਆ ਨਾ, ਬਣਾ ਲਓਗਾ। ਮੰਮੀ, ਹਾਂ ਕੰਮ ਛੱਡੋ ਹਾਂ ਤੇ ਮੇਰੀ ਗੱਲ ਸੁਣੋ।
ਆ ਜਾ। ਕੰਮ ਆ ਕੋਈ? ਦੱਸ ਰੁਪਿੰਦਰ, ਕੀ ਗੱਲ ਆ?
ਕੰਮ ਕਾਹਦਾ ਹੋਣਾ ਵਾ, ਜੋਤ ਦਾ ਆਇਆ ਹੀ ਫੋਨ ਤੇ ਉਹ ਕਹਿੰਦੀ ਆ ਵੀ 27 ਤਰੀਕ ਨੂੰ ਜਿਹੜਾ ਠਾਕਾ ਆਪਾਂ ਲਾਉਣਾ ਵਾ ਨਾ, ਉਹ ਕੰਮ ਕੈਨਸਲ ਕਰਕੇ ਨਾ ਤੇ ਸਿੱਧਾ ਵਿਆਹ ਰੱਖ ਦਈਏ ਚੁੰਨੀ ਚੜਾਵਾ। ਉਹ ਤੇ ਮੁੰਡੇ ਵਾਲੇ ਏਦਾਂ ਗਾੜੀਆਂ ਕਹਿੰਦੇ ਆ, ਤੇ ਗਾੜੀ ਤੁਸੀਂ ਦੱਸ ਦਿਓ ਆਪਣਾ ਕੀ ਸਲਾਹ ਵਾ ਤੁਹਾਡੀ।
ਪੁੱਤ ਵਿਆਹ ਕਹਿਣ ਡਏ ਆ, ਇਹ ਕਿਹੜਾ ਗੁੱਡੇ ਗੁੱਡੀ ਦਾ ਖੇਡ ਵਾ ਵੀ ਝਟਪਟ ਵਿਆਹ ਕਰ ਦੇਣਾ ਵਾ? ਫਿਰ ਵੀ ਅਕਸਰ ਟਾਈਮ ਤੇ ਲੱਗਦਾ ਹੀ ਆ, 100 ਚੀਜ਼ ਵਸਤ ਇਕੱਠੀ ਕਰਨੀ ਹੁੰਦੀ ਆ। ਐਦਾਂ ਕਿੱਦਾਂ ਵਿਆਹ ਕਰ ਦਾਂਗੇ? ਨਾਲੇ ਪਹਿਲਾਂ ਤਾਂ ਤੂੰ ਗੱਲ ਕਰਕੇ ਆਈ ਹਾਂ, ਉਦੋਂ ਨਹੀਂ ਉਹਨਾਂ ਵਿਆਹ ਬਾਰੇ ਤੈਨੂੰ ਦੱਸਿਆ? ਉਦੋਂ ਤਾਂ ਤੂੰ ਠਾਕੇ ਦਾ ਹੀ ਆਣ ਕੇ ਸਾਨੂੰ ਦੱਸਿਆ ਸੀਗਾ। ਤੂੰ ਵੀ ਸਿਆਣੀ ਆ, ਗਹਿਣਾ ਗੱਟਾ ਵੀ ਬਣਾਉਣਾ ਪੈਣਾ ਵਾ, ਲੀੜਾ ਕੱਪੜਾ ਵੀ ਬਣਾਉਣਾ ਪੈਣਾ ਵਾ। ਇੰਨੀ ਛੇਤੀ ਕਿੱਦਾਂ ਕਰਾਂਗੇ ਸਾਰਾ ਅਰੇਂਜ?
ਮੰਮੀ, ਗੱਲ ਆ ਏਦਾਂ, ਉਹ ਕਹਿੰਦੇ ਆ ਵੀ ਆਪਾਂ ਉਦੋਂ ਦੇ ਦਿਨ ਨੂੰ ਸਾਰਾ ਕੁਝ ਕਰਨਾ ਵਾ। ਮੁੰਡੇ ਦੀ ਮਾਂ ਵਾ ਬਿਮਾਰ, ਉਹ ਵਿਚਾਰੀ ਠੀਕ ਨੀ ਗੀ ਰਹਿਣ ਦੀ। ਉਹਦੇ ਇਰਾਦੇ ਵਿੱਚ ਇਹ ਆ ਵੀ ਚੱਲ ਨਾ ਪਤਾ ਨਹੀਂ ਹੁੰਦਾ ਵੇਲਾ ਘੜੀ ਕੋਈ ਉਹੋ ਜਿਹਾ ਹੋ ਜੇ ਤੇ ਫੇਰ ਐਵੇਂ ਪਛਤਾਉਣਾ ਵਾ। ਤੇ ਉਹਦੇ ਇਰਾਦੇ ਇਹ ਵੀ ਠਾਕਾ ਵੀ ਤੇ ਲਾਉਣਾ ਹੀ ਆ, ਤੇ ਚੁੰਨੀ ਚੜਾਵਾ ਕਰਕੇ ਤੇ ਲੈ ਆਉਂਦੇ ਆ, ਨਾ ਹੋਊ ਤੇ ਮੁੜ ਕੇ ਚੱਲ ਕੋਈ ਨੀ ਪਾਰਟੀ ਕਰ ਲਾਂਗੇ। ਉਹ ਹੀ ਨੀ ਗੱਲ ਕਹਿੰਦੇ ਆ। ਤੇ ਨਾਲੇ ਜੇ ਤੁਸੀਂ ਗੱਲ ਕਰਨ ਦੇ ਨਾ ਸੋਨੇ ਦੀ, ਤੇ ਸੋਨਾ ਤਾਂ ਤੁਸੀਂ ਬਣਾਇਆ ਹੀ ਆ, ਉਹੋ ਹੀ ਆਪਾਂ ਵਿਆਹ ਤੇ ਪਾ ਦਾਂਗੇ। ਤੇ ਚੱਲ ਮੁੜ ਕੇ ਜੋ ਤੁਸੀਂ ਸੰਦੀਪ ਨੂੰ ਦੇਣਾ ਹੋਊਗਾ ਨਾ, ਉਹ ਤੁਸੀਂ ਕੋਈ ਗੱਲ ਨਹੀਂ ਦੇ ਦਿਓ ਮੁੜ ਕੇ, ਜੋ ਕੁਛ ਉਹਦੇ ਵੰਡੇ ਦਾ ਬਣਾਉਣਾ ਵਾ। ਇਹ ਚ ਕਿਹੜੀ ਗੱਲ ਵਾ?
ਵੇਖ ਪੁੱਤ, ਮੈਂ ਇੰਨੀ ਛੇਤੀ ਕਿੱਦਾਂ ਫੈਸਲਾ ਲੈ ਲਾਂ? ਤੇਰੇ ਡੈਡੀ ਨਾਲ ਵੀ ਸਲਾਹ ਕਰਨੀ ਆ, ਅਕਸਰ ਸੰਦੀਪ ਨੂੰ ਵੀ ਪੁੱਛਣਾ ਵਾ। ਕੁੜੀਆਂ ਦੇ 104 ਰੀਝਾਂ ਹੁੰਦੇ ਆ, ਯਕਦਮ ਕਿੱਦਾਂ ਕਹਿ ਦਾਂ ਵੀ 27 ਤਰੀਕ ਨੂੰ ਨਾਲ ਹੀ ਤੋਰ ਦੇਣਾ ਵਾ, ਅਗਲੀ ਮੰਨੂਗੀ? ਨਾਲੇ ਤੇਰੇ ਪਿਓ ਨਾਲ ਵੀ ਸਲਾਹ ਕਰਨੀ ਪੈਣੀ ਆ। ਮੈਨੂੰ ਇੱਕ ਗੱਲ ਦੀ ਰੁਪਿੰਦਰ ਉਹਦਾ ਸਮਝ ਨਹੀਂ ਆਉਂਦੀ, ਤੂੰ ਕਹਿਣ ਡਈ ਆ 10 ਕਿੱਲੇ ਜ਼ਮੀਨ ਦੇ ਮੁੰਡੇ ਦੇ, ਇੰਨੀ ਕਾਹਲੀ ਕਾਹਦੀ ਪੈ ਗਈ ਉਹਨਾਂ ਨੂੰ ਵਿਆਹ ਦੀ? ਮਾਂ ਤਾਂ ਅੱਗੇ ਵੀ ਬਿਮਾਰ ਸੀ, ਅੱਗੇ ਵੀ ਤੇ ਰੋਟੀ ਟੁੱਕ ਉਹਨਾਂ ਦਾ ਪੱਕਦਾ ਸੀ। ਹੁਣ ਜਾਂ ਤੇ ਮਹੀਨੇ ਦਾ ਵਕਫਾ ਲੈ ਲੈਣ, ਮਹੀਨੇ ਤੱਕ ਅਸੀਂ ਵਿਆਹ ਕਰ ਦਾਂਗੇ, ਇੰਨੀ ਛੇਤੀ ਨਹੀਂ ਹੋਣਾ।
ਮੰਮੀ, ਵਿਆਹ ਕਰਨਾ ਤੇ ਹੈਗਾ ਹੀ ਆ ਤੇ ਕਰਨਾ ਪੈਣਾ ਵਾ, ਤੇ ਨਹੀਂ ਤੇ ਵੇਖ ਲਓ ਫਿਰ ਮਰਜ਼ੀ ਆਪਣੀ, ਫਿਰ ਜਵਾਬ ਦੇ ਦਿਓ ਉਹਨਾਂ ਨੂੰ। ਉਹ ਅਗਲੇ ਤੇ ਇਹੋ ਹੀ ਕਹਿੰਦੇ ਆ ਵੀ ਉਦਾਂ ਨੂੰ ਚੱਲ ਹੋ ਜੂ ਤੇ ਵਧੀਆ ਵਾ। ਉਹਨਾਂ ਨੇ ਬਹੁਤਾ ਲੰਮ ਚੜਾ ਨੀਗਾ ਕਰਨਾ ਹੈਗਾ ਤੇ ਨਾ ਬਹੁਤੇ ਜਣਿਆਂ ਨੂੰ ਕਹਿਣਾ ਹੀ ਆ। ਉਹਨਾਂ ਆਪਣੇ ਆਪਣੇ ਜੀ ਆਉਣੇ ਉਹਨਾਂ ਦੇ।
ਉਹਨਾਂ ਨੇ ਤਾਂ ਆਪਣੇ ਜੀ ਲੈਣ ਦੇ, ਤੂੰ ਵੀ ਸਿਆਣੀ ਆ, ਅਸੀਂ ਤੇ ਰਿਸ਼ਤੇਦਾਰੀ ਵਾਲੇ ਆ, ਸਾਡੇ ਰਿਸ਼ਤੇਦਾਰਾਂ ਤੇ ਗੱਲਾਂ ਕਰਨੀਆਂ ਵਾ ਵੀ ਇਹ ਕੀ ਕਰਨ ਡਏ ਆ। ਹੁਣ ਤੁਹਾਡਾ ਵਿਆਹ ਕੀਤਾ ਸੀ, ਸੁੱਖ ਨਾਲ ਸਾਰਾ ਪ੍ਰੋਗਰਾਮ ਕੀਤਾ ਸੀਗਾ।
ਤੇ ਮੰਮੀ ਕੋਈ ਨਹੀਂ ਆ, ਸਾਰੇ ਹੀ ਸੱਦਾਂਗੇ। ਪਹਿਲਾਂ ਆਪਾਂ ਘਰ ਪ੍ਰੋਗਰਾਮ ਕਰਾਂਗੇ ਸ਼ਗਨ ਵਾਲੇ ਦਿਨ, ਤੇ ਮੁੜ ਕੇ ਅਗਲੇ ਦਿਨ ਚੁੰਨੀ ਚੜਾਵਾ ਕਰ ਦਾਂਗੇ। ਜਿਹੜੇ ਆਪਣੇ ਇੱਧਰ ਦੇ ਸਾਰੇ ਪ੍ਰਾਹੁਣੇ ਆ ਨਾ, ਉਹ ਅਸੀਂ ਕੋਈ ਗੱਲ ਨਹੀਂ ਵੱਖਰੇ ਇੱਕ ਦਿਨ ਸਾਰੇ ਸੱਦ ਲਾਂਗੇ ਤੇ ਵਧੀਆ ਖਵਾਲਾਂ ਪਿਆਲਾਂਗੇ, ਸਾਰਾ ਕੁਝ ਵਧੀਆ ਬਣਾਵਾਂਗੇ, ਠੀਕ ਵਾ ਨਾ? ਤੇ ਅਗਲੇ ਦਿਨ ਜਿਹੜਾ ਆਪਾਂ ਕਰਨਾ ਉਹ ਮੇਨ ਮੇਨ ਲੈ ਜਾਂਗੇ ਆਪਣੇ ਦੋ ਚਾਰ ਜਣੇ, ਬਹੁਤੇ ਜਣੇ ਨੂੰ ਨਾ ਆਖਾਂਗੇ।
ਕੋਈ ਗੱਲ ਨਹੀਂ ਰੁਪਿੰਦਰ, ਤੇਰੇ ਡੈਡੀ ਨਾਲ ਸਲਾਹ ਕਰਦੀ ਆ, ਜੇ ਉਹ ਮੰਨਣਗੇ ਨਾ ਫਿਰ ਕੋਈ ਨਹੀਂ 27 ਦਾ ਹੀ ਰੱਖ ਲਾਂਗੇ। ਮੈਂ ਤੈਨੂੰ ਦੱਸ ਦਿੰਨੀ ਆ ਫਿਰ ਗੱਲਬਾਤ ਕਰਕੇ ਇਹਨਾਂ ਨਾਲ ਵੀ ਕੀ ਆਂਦੇ ਆ ਇਹ।
ਚੱਲ ਕੋਈ ਗੱਲ ਨਹੀਂ ਅੰਮੀ, ਸਲਾਹ ਤੁਸੀਂ ਕਰ ਲਓ, ਹਾਲੇ ਵਿੱਚ ਥੋੜੇ ਦਿਨ ਹੈਗੇ ਹੀ ਆ, ਪੁੱਛ ਕੇ ਵੇਖ ਲਓ ਤੁਸੀਂ ਕੀ ਕਹਿੰਦੇ ਆ। ਜਿੱਦਾਂ ਵੀ ਹੁੰਦੀ ਆ ਫਿਰ ਮੈਨੂੰ ਦੱਸੋ ਛੇਤੀ ਤੇ ਮੈਂ ਹਾਂ ਕਰਾਂ ਉਹਨਾਂ ਨੂੰ।
ਕੋਈ ਨਹੀਂ, ਮੈਂ ਦੱਸ ਦਿੰਨੀ ਆ।
ਆਹੋ।
ਅਕਸਰ ਕੁੜੀ ਦਾ ਵੀ ਲੀੜਾ ਲੱਤਾ ਖਰੀਦਣਾ ਵਾ, ਕੱਪੜਾ ਲੀੜਾ ਲਿਆ ਕੇ ਸਵਾਉਣਾ ਸਵਾਉਣਾ ਵਾ।
ਉਹ ਅੰਮੀ ਕਿਹੜੀ ਗੱਲ ਵਾ? ਪੈਸਿਆਂ ਦੀ ਗੱਲ ਵਾ, ਪੈਸੇ ਲੈ ਕੇ ਜਾਓ ਤੇ 2 ਘੰਟਿਆਂ ਵਿੱਚ ਕੱਪੜੇ ਲੈ ਕੇ ਗਾਂਹ ਆਈਦਾ ਵਾ।
ਚੱਲ ਕੋਈ ਨਹੀਂ, ਕਰਕੇ ਸਲਾਹ ਤੇ ਦੱਸ ਦਿੰਨੀ ਆ ਫਿਰ।
ਆਹੋ। ਅੱਜ ਕੱਲ ਪੈਸਿਆਂ ਦੀ ਆ, ਜਿਹੜੀ ਮਰਜ਼ੀ ਚੀਜ਼ ਜਾ ਕੇ ਲੈ ਆਓ, 2 ਦਿਨਾਂ 'ਚ ਵਿਆਹ ਕਰ ਦਈਦਾ ਉਸੇ ਵੇਲੇ।
ਚੱਲ ਹੈ ਤੇ ਏਦਾਂ ਹੀ ਆ, ਪਰ ਹੁਣ ਟੱਬਰ ਨਾਲ ਸਲਾਹ ਤੇ ਕਰਨੀ ਆ ਨਾ ਵੀ ਕੀ ਆਂਦੇ ਆ।
ਕੋਈ ਨੀ, ਤੁਸੀਂ ਸਲਾਹ ਕਰਕੇ ਤੇ ਮੈਨੂੰ ਦੱਸ ਦਿਓ ਫਿਰ, ਮੈਂ ਫੋਨ ਕਰਨਾ ਉਹਨੂੰ ਬਾਅਦ 'ਚ।
ਕੋਈ ਨੀ, ਕੋਈ ਨੀ, ਦੱਸ ਦਿੰਨੀ ਤੈਨੂੰ ਮੈਂ।
ਮੈਨੂੰ ਇਹਦੀ ਸਮਝ ਨਹੀਂ ਗਈ ਆਈ। ਉਦੋਂ ਤੇ ਆਣ ਕੇ ਇਹਨੇ ਦੱਸਿਆ ਨਹੀਂ ਵੀ ਇੰਨੀ ਛੇਤੀ ਵਿਆਹ ਮੰਗਦੇ ਆ। ਹੁਣ ਪਤਾ ਨਹੀਂ ਕਾਹਦਾ ਫੋਨ ਆਇਆ ਵਾ। ਹੁਣ ਕਹਿਣ ਡਈ ਆ ਵੀ 27 ਤਰੀਕ ਨੂੰ ਵਿਆਹ ਰੱਖ ਦੋ। ਐਡੀ ਛੇਤੀ ਵਿਆਹ ਕਿੱਦਾਂ ਰੱਖ ਦਾਂਗੇ? ਉੱਤੋਂ ਇਹਨਾਂ ਦਾ ਪਿਓ ਇਦਾਂ ਦਾ ਵਾ, ਉਹਨੂੰ ਬਥੇਰਾ ਵੱਢਣ ਡਈ ਆ ਵੀ ਜਾ ਕੇ ਪਤਾ ਥਾਉ ਤੇ ਕਰਿਆ। ਉਹ ਕਿਹੜੀ ਮੇਰੀ ਗੱਲ ਮੰਨਣ ਡਿਆ ਵਾ? ਕੋਈ ਗੱਲ ਨਹੀਂ ਸੁਣਦਾ ਮੇਰੀ। ਹੁਣ ਦੱਸਣੀ ਆ ਨਾ ਵੀ ਕਰੋ ਵਿਆਹ ਦੀਆਂ ਤਿਆਰੀਆਂ, ਨਹੀਂ ਪਤਾ ਕਰਨਾ ਤਾਂ ਨਾ ਕਰੋ। ਕਦੋਂ ਦੇ ਬੰਬੀ ਤੇ ਗਏ ਆ, ਅਜੇ ਤੱਕ ਆਏ ਨਹੀਂਗੇ। ਮੈਂ ਕਿਹਾ ਆਉਂਦੇ ਤੇ ਮੇਰੀ ਗੱਲ ਸੁਣਦੀ, ਦੱਸਾਂ ਤਾਂ ਸਹੀ ਇਹਨਾਂ ਨੂੰ। ਆ ਹੀ ਗਏ ਲੱਗਦਾ। ਆ ਉਰਾਂ ਆਇਓ ਇੱਧਰ ਨੂੰ।
ਕੰਮ ਹੋ ਗਈ?
ਕੰਮ ਹੀ ਆ ਤਾਂ ਤਾਂ ਹੀ ਆਵਾਜ਼ ਮਾਰੀ ਆ।
ਦੱਸੋ।
ਦੱਸਣਾ ਮੈਂ ਕੀ ਆ, ਨਹੁੰ ਤੁਹਾਡੀ ਆਈ ਸੀ ਮੇਰੇ ਵੱਲ।
ਕੀ ਕਹਿੰਦੀ ਹੈ?
ਕਹਿਣਾ ਉਹਨੇ ਕੀ ਆ, ਕਹਿੰਦੀ ਆ ਵੀ 27 ਤਰੀਕ ਨੂੰ ਅਗਲੇ ਵਿਆਹ ਹੀ ਮੰਗਦੇ ਆ, ਠਾਕਾ ਨੀਗਾ ਕਹਿੰਦੇ। ਤੇ ਮੈਂ ਕਿਹਾ ਵੀ ਏਡੀ ਛੇਤੀ ਵਿਆਹ ਕਿੱਦਾਂ ਕਰਾਂਗੇ ਵਿਆਹ ਆਪਾਂ? 100 ਚੀਜ਼ ਵਸਤ ਇਕੱਠੀ ਕਰਨੀ, ਕੁੜੀ ਦਾ ਲੀੜਾ ਕੱਪੜਾ ਖਰੀਦਣਾ, ਸਵਾਉਣਾ, ਗਹਿਣਾ ਗੱਟਾ ਬਣਾਉਣਾ। ਇਹ ਗੁੱਡੇ ਗੁੱਡੀ ਦਾ ਖੇਡ ਵਾ? ਝੱਟ ਮੰਗਣੀ ਤੇ ਪੱਟ ਵਿਆਹ ਹੋ ਜੇ, ਏਦਾਂ ਨੀਗਾ ਮੈਂ ਕਿਹਾ ਹੋਣਾ। ਇਹ ਮੰਮੀ ਜੀ ਵੇਖ ਲਓ, ਨਹੀਂ ਤੇ ਫਿਰ ਜਵਾਬ ਦੇ ਦਿਓ। ਆਹ ਤੇ ਧਮਕੀਆਂ ਦੇਣ ਵਾਲੀ ਗੱਲ ਵਾ। ਤੁਸੀਂ ਵੀ ਸਿਆਣੇ ਜੇ, ਕੁੜੀ ਦੀਆਂ 100 ਰੀਝਾਂ ਵਾ ਵੀ ਆਹ ਪ੍ਰੋਗਰਾਮ ਕਰੂੰ, ਮੈਂ ਚੂੜੀਆਂ ਪਾਉਂਗੀ, ਮੈਂ ਆਹ ਕੰਮ ਕਰੂੰਗੀ। ਆਹ ਤੇ ਛੇਤੀ ਛੇਤੀ ਨਾ ਗਲੋਂ ਗਲਾਵਾਂ ਲਾਉਣ ਵਾਲੀ ਗੱਲ ਵਾ। ਮੈਨੂੰ ਤਾਂ ਸਮਝ ਨਹੀਂ ਆਉਣ ਡਈ ਕਿ ਕੀ ਹੋਣਾ ਚਾਹੀਦਾ ਵਾ।
ਉਹ ਚੱਲ ਕੋਈ ਗੱਲ ਨਹੀਂ, ਵਿਆਹ ਮੰਗਣ ਡੇ ਆ ਤੇ ਚੰਗੀ ਗੱਲ ਵਾ। ਹੁਣ ਤੇ ਉਹ ਆਪ ਮੂੰਹ ਕਹਿਣ ਡੇ ਆ ਤੇ ਕਰਨਾ ਤੇ ਹੈ ਹੀ ਆ, ਮਹੀਨਾ ਠਹਿਰ ਕੇ ਵੀ ਤੇ ਹੁਣ ਵੀ। ਉਹ ਜਿੱਦਾਂ ਵੀ ਕਹਿੰਦੇ ਆ ਉਦਾਂ ਕਰ ਲਈਏ।
ਬਸ ਤੁਹਾਡੇ ਤੋਂ ਮੈਨੂੰ ਇਹੋ ਉਮੀਦ ਸੀ। ਐਡੀ ਛੇਤੀ ਵਿਆਹ ਕਿੱਦਾਂ ਹੋ ਜਾਊਗਾ? ਤੁਸੀਂ ਵੀ ਤਾਂ ਹੱਦ ਕਰੀ ਜਾਣ ਡਏ ਜੇ।
ਰਮਨ, ਵਿਆਹ ਕਿਉਂ ਨਾ ਹੋਊਗਾ? ਪੈਸੇ ਸਾਡੇ ਕੋਲ ਵਾ, ਸਭ ਕੁਝ ਤੇ ਸਾਡੇ ਕੋਲ ਵਾ।
ਜੇ ਮੈਂ ਤੁਹਾਨੂੰ ਕਹਿਣ ਡਈ ਵੀ ਪਤਾ ਕਰੋ, ਉਹ ਕਿਉਂ ਇੰਨੀ ਛੇਤੀ ਕਾਹਲੇ ਫੇਰੇ ਲੈਣ ਡਏ ਆ ਵੀ ਦਵਾ ਦਵ ਕੁੜੀ ਵਿਆਹ ਕੇ ਸਾਡੇ ਘਰ ਆ ਜਾਏ? ਪਤਾ ਥੋ ਤੇ ਕਰੋ।
ਉਹ ਮੇਰੀ ਗੱਲ ਸੁਣ, ਤੈਨੂੰ ਰੁਪਿੰਦਰ ਨੇ ਉਦੋਂ ਦੱਸਿਆ ਤੇ ਹੈਗਾ ਸੀ ਵੀ ਉਹਦੀ ਮਾਂ ਜਿਹੜੀ ਬਿਮਾਰ ਰਹਿੰਦੀ ਆ ਤੇ ਪਿਓ ਸਿਰ ਤੇ ਨਹੀਂ ਆ। ਉਹ ਤਾਂ ਕਹਿੰਦੇ ਹੋਣੇ ਵੀ ਮਿੰਟ ਮਿੰਟ ਹੀ ਵਿਆਹ ਕਰ ਲਈਏ।
ਤੁਹਾਡਾ ਫਿਰ ਪੱਕਾ ਇਰਾਦਾ ਵਾ ਕਿ 27 ਤਰੀਕ ਨੂੰ ਵਿਆਹ ਕਰ ਦੇਣਾ ਵਾ?
ਆਹ ਤਾਂ ਕਰਨਾ ਹੀ ਪੈਣਾ ਵਾ।
ਤੇ ਭੈਣ ਭਰਾ ਕਿਸੇ ਨੂੰ ਨਹੀਂ ਕਹਿਣਾ?
ਭੈਣ ਭਰਾਵਾਂ ਸਾਰਿਆਂ ਨੂੰ ਕਿਹਾ ਤਾਂ ਹੈਗਾ, ਜਿਹਨੂੰ ਜਿਹਨੂੰ ਕਹਿਣਾ ਸੀ ਉਦੋਂ।
ਉਹ ਤੇ ਆਪਾਂ ਮਾਮੇ ਕਹੇ ਤੇ ਮਾਸੀ ਕਹੇ ਤੇ ਭੂਆ, ਇਹੋ ਚੌਵੇਂ ਜਾਣੇ ਕਹੇ, ਹੋਰ ਕਿਹਨੂੰ ਕਿਹਾ ਵਾ?
ਤੇ ਰੁਪਿੰਦਰ ਦੇ ਪੇਕੇ ਕਹਿ ਲੈਨੇ, ਹੋਰ ਹੋਰ ਕਿਹਨੂੰ ਕਹਿਣਾ ਤੂੰ?
ਹਾਏ, ਹੋਰ ਕੋਈ ਨਹੀਂ, ਮੇਰੇ ਚਾਚੇ ਤਾਇਆਂ ਦੀਆਂ ਕੁੜੀਆਂ ਜਿਨ੍ਹਾਂ ਦੇ ਵਿਆਹਾਂ ਤੇ ਮੈਂ ਜਾਂਦੀ ਰਹੀ। ਅਗਲੀਆਂ ਕਹਿਣਗੀਆਂ ਵੀ ਆਪਣੀ ਕੁੜੀ ਦਾ ਇਹਨੇ ਨਾ ਚੋਰੀ ਕਰ ਲਿਆ ਵਾ।
ਚੱਲ ਰਮਨ, ਤੂੰ ਗੁੱਸਾ ਨਾ ਕਰ, ਉਹਨਾਂ ਨੂੰ ਸਮਝਾ ਦਾਂਗੇ ਵੀ ਮਾਂ ਉਹਨਾਂ ਦੀ ਠੀਕ ਨਹੀਂ ਸੀ ਰਹਿੰਦੀ, ਤਾਂ ਕਰਕੇ ਉਹਨਾਂ ਨੇ ਕਿਹਾ ਵੀ ਸਾਨੂੰ ਚੁੰਨੀ ਚੜਾ ਕਰ ਦੋ।
ਤੇ ਕੁੜੀ ਮੰਨੂਗੀ? ਕੁੜੀ ਨੇ ਨਹੀਂ ਮੰਨਣਾ ਇੰਨੀ ਛੇਤੀ।
ਉਹ ਮੰਨਣਾ ਕਿਉਂ ਨਹੀਂ? ਹੱਕ ਦੀਆਂ ਗੱਲਾਂ ਕਰਨ ਡਈ ਆ। ਅਸੀਂ ਮਾਂ ਪਿਓ, ਅਸੀਂ ਗੱਲ ਕਰਨੀ ਆ ਕਿ ਕੁੜੀ ਨੇ ਕਰਨੀ ਆ?
ਕਰਨੀ ਤੇ ਇਹੀ ਆ ਗੱਲ, ਪਰ ਕੁੜੀਆਂ ਨੂੰ ਵੀ ਸੌ ਰੀਝਾਂ ਹੁੰਦੀਆਂ ਵਾ।
ਤੇ ਕੋਈ ਗੱਲ ਨਹੀਂ, ਜਿਹੜੀਆਂ ਉਹਦੀਆਂ ਰੀਝਾਂ ਪੂਰੀਆਂ ਕਰ ਦਿੰਨੇ ਆ।
ਮੇਰੀ ਗੱਲ ਤਾਂ ਤੁਸੀਂ ਸੁਣਨੀ ਨਹੀਂ ਹੁੰਦੀ। ਪਤਾ ਨਹੀਂ ਤੁਹਾਡੀਆਂ ਅੱਖਾਂ ਤੇ ਕਿਉਂ ਪੱਟੀ ਵੱਜੀ ਆ। ਇੱਕੋ ਗੱਲ ਕਹੀ ਜਾਣ ਡੇ, ਜਿੱਦਾਂ ਉਹ ਕਹਿਣ ਡਈ ਆ ਨਾ ਉਦਾਂ ਹੀ ਕੋਈ ਨਹੀਂ ਵਿਆਹ ਕਰ ਦਾਂਗੇ, ਜਾਂ ਕਰ ਦੋ ਫਿਰ।
ਤੇ ਮੇਰੀ ਗੱਲ ਸੁਣ, ਮੁੰਡਾ ਤੇਰਾ ਵੀ ਨਾਲ ਹੀ ਗਿਆ ਸੀ, ਉਹ ਕੱਲੀ ਗਈ ਸੀ ਉੱਥੇ?
ਤੇ ਮੁੰਡੇ ਨੂੰ ਮੈਂ ਪੁੱਛ ਲੈਨੀ ਆ ਵੀ ਕੱਲ ਨੂੰ ਕੋਈ ਗੱਲਬਾਤ ਨਾ ਵਿੱਚ ਨਿਕਲੇ, ਇਹ ਮੈਨੂੰ ਹੁਣ ਦੱਸ ਦੇ।
ਤੇਰੇ ਹੁੰਦਿਆਂ ਮੈਂ ਇੱਥੇ ਪੁੱਛਿਆ ਸੀ ਤੇ ਕਹਿੰਦਾ ਸੀ ਵੀ ਡੈਡੀ ਸਾਰੀ ਗੱਲਬਾਤ ਹੋਈ ਆ।
ਮੇਰੇ ਹਿਸਾਬ ਨਾਲ ਤਾਂ ਇੱਥੇ ਹੀ ਆ, ਆਵਾਜ਼ ਮਾਰ ਹੀ ਲਓ ਤੇ ਜਾਂ ਮੈਂ ਪੁੱਛਾਂ?
ਮੈਂ ਹੁਣ ਬਾਰ-ਬਾਰ ਮੈਂ ਨਹੀਂ ਉਹ ਪੁੱਛਣਾ ਉਹਨੂੰ। ਉਹਨੇ ਕਹਿਣਾ ਡੈਡੀ ਸਾਡੇ ਤੇ ਯਕੀਨ ਨਹੀਂ ਆ। ਜੇ ਯਕੀਨ ਨਹੀਂ ਤੇ ਤੁਹਾਨੂੰ ਭੇਜਣਾ ਕਾਹਨੂੰ ਸੀ ਉੱਥੇ ਤੁਸੀਂ? ਤੇਰਾ ਤਾਂ ਉਦਾਂ ਦਿਮਾਗ ਖਰਾਬ ਹੋ ਗਿਆ, ਇੱਕੋ ਗੱਲ ਕਰੀ ਜਾਂਦੀ, ਉੱਥੋਂ ਪਤਾ ਕਰ ਲਓ, ਫਲਾਣੇ ਥਾਂ ਪਤਾ ਕਰ ਲਓ।
ਆਹੋ, ਮੇਰਾ ਤਾਂ ਦਿਮਾਗ ਖਰਾਬ ਹੋ ਗਿਆ ਵਾ, ਤੁਹਾਡਾ ਠੀਕ ਵਾ। ਚੰਗਾ, ਕਰੋ ਮਰਜ਼ੀਆਂ ਆਪਣੀਆਂ।
ਮਰਜ਼ੀਆਂ ਕਰੋ ਇੱਥੇ। ਉਹਨੇ ਕਹਿਣਾ ਵੀ ਜੇ ਸਾਡੇ ਤੇ ਯਕੀਨ ਨਹੀਂ, ਸਾਨੂੰ ਅੱਗੇ ਕਾਹਨੂੰ ਲਾਇਆ ਤੁਸੀਂ? ਆਪਣੀਆਂ ਗੱਲਾਂ ਮਾਰਦੀ ਫਿਰਦੀ ਆ।
ਇੱਥੇ ਵਜੇ ਕਰ ਲੈਣੀ ਆ ਫੋਨ। ਉਧਰ ਤੇ ਇਹਨਾਂ ਦੇ ਕੰਨ ਲੱਗੇ ਰਹਿਣੇ ਆ ਕਿ ਪਤਾ ਨਹੀਂ ਕਿਹਨਾਂ ਗੱਲ ਕਰਨ ਦੀ ਹੈ ਤੇ ਕਿਹਦੇ ਨਾਲ ਨਹੀਂ। ਲਾਉਣੀ ਆ ਮੰਮੀ ਨੂੰ ਫੋਨ, ਸਾਰੀ ਗੱਲਬਾਤ ਦੱਸਦੀ ਆ ਵੀ ਆਹ ਗੱਲਬਾਤ ਚੱਲਣ ਦੀ ਹੈ। ਹੈਲੋ, ਸਤਿ ਸ਼੍ਰੀ ਅਕਾਲ ਮੈਮ। ਵਧੀਆ ਵਧੀਆ, ਤੁਸੀਂ ਦੱਸੋ? ਠੀਕ ਠੀਕ ਆ। ਤੇ ਉਹ ਫੋਨ ਹੀ ਨਹੀਂ ਕੀਤਾ, ਕਿੰਨੇ ਦਿਨ ਹੋ ਗਏ? ਦੱਸ ਹਾਂ, ਫੋਨ ਤੇ ਬੰਦਾ ਕਰਦੇ, ਜੇ ਮੈਂ ਕਰਾਂ ਤੇ ਮੈਂ ਹੀ ਕਰਨਾ ਹੁੰਦਾ ਵਾ, ਆਪਣੇ ਆਪ ਨਹੀਂ ਤੁਸੀਂ ਲਾਉਣਾ ਹੁੰਦਾ। ਕਰ ਦਿਆ ਕਰੋ ਹਾਂ ਕਿਤੇ। ਉਹ ਨਹੀਂ ਨਹੀਂ, ਠੀਕ ਠਾਕ ਵਾ ਸਾਰੇ। ਸੋਨੇ ਦਾ ਤਾਂ ਕਿਸੇ ਨੂੰ ਚੇਤਾ ਹੀ ਨਹੀਂ ਇੱਥੇ। ਉਹ ਇਹਨਾਂ ਦੀ ਉਦਾਂ ਹੀ ਮੱਤ ਵੱਜੀ ਆ ਸਾਰਿਆਂ ਦੀ ਹੁਣ, ਜਦੋਂ ਦੀ ਨਾ ਹੋ ਗਈ ਆ ਠਾਕੇ ਤੋਂ। ਨਾ ਉਹ ਤੁਹਾਨੂੰ ਵੀ ਪਤਾ ਵਾ, ਇੱਥੇ ਤੇ ਕਈ ਕੁਛ ਬਣਨ ਦਿਆ ਵਾ। ਪਤਾ ਨਾ ਮੰਮੀ ਗੱਲ ਕੀ ਆ, ਜਦੋਂ ਦੀ ਨਾ ਹੋਈ ਆ ਨਾ ਠਾਕੇ ਤੋਂ, ਉਦੋਂ ਦੀ ਤੇ ਇਹਨਾਂ ਦੇ ਉਦਾਂ ਭੁੱਲ ਨਹੀਂ ਭੁੱਲੀ, ਇਹਨਾਂ ਨੂੰ ਪਤਾ ਹੀ ਕੱਖ ਨਹੀਂ ਲੱਗਣ ਦਿਆ ਕਿ ਕੀ ਕਰੀਏ ਤੇ ਕੀ ਨਾ ਕਰੀਏ। ਆਹੋ, ਬੇਇੱਜ਼ਤੀ ਚ ਬੜੀ ਕਰਦੀ ਸੀ ਨਾ ਇੱਥੇ ਸੱਦ ਸੱਦ ਕੇ, ਤੇਰੀ ਮਾਂ ਨੇ ਸੋਨਾ ਰੱਖਿਆ ਵਾ, ਤੇਰੀ ਮਾਂ ਨੇ ਏਦਾਂ ਕੀਤਾ ਵਾ। ਹੁਣ ਪਤਾ ਲੱਗੂ ਨਾ, ਹੁਣ ਸੁੱਝਣ ਕੱਖ ਨਹੀਂ ਡਿਆ ਵੀ ਰਿਸ਼ਤੇਦਾਰਾਂ 'ਚ ਬੇਇੱਜ਼ਤੀ ਹੋਣੀ ਆ ਤੇ ਕੀ ਕਰਾਂਗੇ ਆਪਾਂ। ਬਸ ਮੇਨ ਗੱਲ ਇਹੋ ਹੀ ਆ ਅੰਮੀ, ਇਹ ਮੈਂ ਨਾ ਇਹਨਾਂ ਦੀ ਬੇਇੱਜ਼ਤੀ ਜਿਹੜੀ ਇਹਨਾਂ ਨੇ ਮੇਰੀ ਕੀਤੀ ਸੀ ਨਾ, ਉਹਦਾ ਬਦਲਾ ਲਿਆ ਵਾ, ਸਿੱਧੀ ਗੱਲ ਵਾ। ਹੁਣ ਇਹੋ ਜਿਹੀ ਥਾਂ ਫਸਾਈ ਆ ਨਾ ਕਿ ਸਾਰੀ ਉਮਰ ਯਾਦ ਰੱਖੂਗੀ ਕਿ ਕਿੱਥੇ ਮੈਂ ਗਈ ਆ। ਉਹੋ ਹੀ ਨਾ। ਨਹੀਂ ਨਹੀਂ, ਸਿੱਧਾ ਵਿਆਹ ਹੀ ਕਿ ਠਾਕਾ ਠੁਕਾ ਕਾਹਦਾ ਹੁਣ। ਉਹ ਮੈਂ ਕਹਿ ਦਿੱਤਾ ਸੀ ਉਹਨੂੰ, ਮੈਂ ਜੋਤ ਨੂੰ, ਮੈਂ ਕਿਹਾ ਚਲ ਉਧਰ ਨੂੰ, ਮੈਂ ਕਿਹਾ ਸਿੱਧਾ ਵਿਆਹ ਹੀ ਕਰਨਾ ਵਾ, ਠਾਕੇ ਦਾ ਕੰਮ ਨਿਬੇੜ ਦੇਣਾ ਵਾ। ਉਹ ਵੀ ਗਾੜੀ ਇਹੋ ਹੀ ਕਹਿੰਦੇ ਆ, ਉਹ ਤੈਨੂੰ ਪਤਾ ਮਹੀਨੇ ਜੋਗੇ ਤੇ ਹੈ ਨਹੀਂ ਮੁੰਡੇ ਵਾਲੇ। ਉਹ ਮੰਮੀ ਖਰੇ ਉਹਦੀ ਠੀਕ ਨਹੀਂ ਰਹਿੰਦੀ, ਉਹ ਰੋਟੀਆਂ ਨੂੰ ਤਰਸਣ ਦੇ ਆ ਵੀ ਸਾਡੀ ਰੋਟੀ ਪਕਾਉਣ ਵਾਲੀ ਕੋਈ ਆ ਜੇ। ਬਸ ਕੇ ਚੱਲ ਰੋਟੀ ਪੱਕਦੀ ਹੋ ਜਾਊਗੀ, ਹੋਰ ਕੀ ਆ, ਹੋਰ ਇਹਨੇ ਕਰਨਾ ਵੀ ਕਿਸੇ ਜਗ੍ਹਾ, ਨੌਕਰੀ ਕਰਨੀ ਇਹਨੇ।
ਆ ਚਲੋ ਠੀਕ ਆ ਫਿਰ, ਕੋਈ ਨਹੀਂ, ਮੈਂ ਇਹੋ ਗੱਲ ਦੱਸਣੀ ਸੀ ਤੁਹਾਨੂੰ ਤੇ ਉਹ ਕਰੂੰਗੀ ਫਿਰ ਮੈਂ ਹੈਂ। ਕੋਈ ਨਹੀਂ, ਕੋਈ ਨਹੀਂ, ਵਿਆਹ ਤੇ ਆਉਣਾ ਹੀ ਆ ਕਿ ਹੋਰ ਆਉਣਾ ਨਹੀਂ ਆ। ਚਲੋ ਠੀਕ ਆ ਫਿਰ, ਚੰਗਾ। ਚਲੋ ਹੁਣ ਇੰਨਾ ਕੁ ਪਤਾ ਲੱਗ ਗਿਆ ਨਾ ਤੇ ਇਹਨਾਂ ਦੀ ਵੀ ਅਕਲ ਟਿਕਾਣੇ ਆਈ ਜਾਣੀ ਆ। ਮੰਮੀ ਨਾ ਡਰਦੀ ਨਹੀਂ ਮੈਨੂੰ ਜਾਪਦਾ ਇੱਥੇ ਆਉਣ ਦੀ ਕਿ ਪਤਾ ਨਹੀਂ ਇਹਨਾਂ ਨੇ ਕੀ ਕਹਿਣਾ ਤੇ ਕੀ ਨਹੀਂ। ਸੋਨੇ ਦਾ ਤੇ ਉਦਾਂ ਹੀ ਉਹਨਾਂ ਨੂੰ ਹੁਣ ਚੇਤਾ ਨਹੀਂ ਕਿ ਕਿੱਥੇ ਗਿਆ ਤੇ ਕਿੱਥੇ ਨਹੀਂ। ਇਹ ਐਵੇਂ ਫਿਕਰ ਕਰੀ ਜਾਂਦੇ।
ਲਵਲੀ, ਗੱਲ ਸੁਣਾ ਪੁੱਤ ਮੇਰੀ।
ਹਾਂਜੀ।
ਉਰਾਂ ਇੱਥੇ ਬਹਿ।
ਦੱਸੋ।
ਹੋਇਆ ਸ਼ਹਿਰੋਂ?
ਹਾਂਜੀ, ਹੋਇਆ।
ਹੋ ਗਿਆ ਜਿਹੜਾ ਕੰਮ ਗਿਆ?
ਆ ਹੋ ਗਿਆ ਵਾ।
ਮੈਂ ਵੀ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਦੱਸੋ ਕੀ ਗੱਲ ਹੋਈ ਆ?
ਗੱਲ ਗੁੱਲ ਤੇ ਇੰਨੀ ਖਾਸ ਨਹੀਂ ਗੀ, ਮੈਂ ਤੈਨੂੰ ਇਹ ਪੁੱਛਣਾ ਸੀ ਵੀ ਜਿੱਦਾਂ ਤੁਸੀਂ ਨਾ ਰਿਸ਼ਤੇ ਦਾ ਪਤਾ ਥੋ ਕਰਨ ਗਏ ਸੀਗੇ, ਸਭ ਕੁਝ ਠੀਕ ਠਾਕ ਸੀ ਨਾ?
ਹਾਂਜੀ।
ਉਹਨਾਂ ਨੇ ਉਦੋਂ ਕਿਹਾ ਸੀ ਵੀ 27 ਤਰੀਕ ਨੂੰ ਅਸੀਂ ਵਿਆਹ ਹੀ ਕਰਨਾ ਵਾ?
ਨਹੀਂ ਨਹੀਂ ਮੰਮੀ, ਇੰਨੀ ਗੱਲ ਤੇ ਨਹੀਂ ਉਹਨਾਂ ਨੇ ਕਹੀ, ਠਾਕੇ ਵੱਲੋਂ ਹੀ ਗੱਲ ਹੋਈ ਉਹਨਾਂ ਦੇ ਸਾਹਮਣੇ।
ਜੇ ਇੰਨੀ ਗੱਲ ਨਹੀਂ ਕਹੀ ਤੇ ਰੁਪਿੰਦਰ ਅੱਜ ਕਹਿਣ ਡਈ ਸੀ ਵੀ ਮੈਨੂੰ ਫੋਨ ਆਇਆ ਵਾ।
ਅੱਛਾ।
ਵੀ ਉਦਣ ਹੀ ਚੁੰਨੀ ਚੜਾਵਾ ਕਰ ਦੋ। ਪੁੱਤ, ਤੂੰ ਵੀ ਸਿਆਣਾ ਵਾ, ਅਕਸਰ ਅਸੀਂ ਰਿਸ਼ਤੇਦਾਰਾਂ ਵਾਲੇ ਆ, ਭੈਣ ਭਰਾਵਾਂ ਵਾਲੇ ਆ, ਪਿੰਡ ਵਿੱਚ ਵੀ ਕਿਸੇ ਨਾਲ ਮਿਲਣਾ ਗਿਲਣਾ ਕਿ ਨਹੀਂ?
ਉਹ ਮੰਮੀ, ਹੋਰ ਕੀ ਚਾਹੀਦਾ ਵਾ? ਜੇ ਉਹ ਆਪਣੇ ਮੂੰਹੋਂ ਕਹਿਣ ਡੇ ਆ ਨਾ ਤੇ ਚੁੱਪ ਕਰਕੇ ਚੁੰਨੀ ਚੜਾ ਕਰਕੇ ਨਾ ਤੇ ਪਰੇ ਮਾਰੋ। ਜੇ ਕੱਲ ਨੂੰ ਫੇਰ ਕੋਈ ਭਾਨੀ ਭੁੰਨੀ ਵੱਜ ਗਈ ਨਾ ਤੇ ਫਿਰ ਸਾਨੂੰ ਨਾ ਕਿਹੋ ਵੀ ਤੁਸੀਂ ਵਿੱਚ ਹੀ, ਤੁਸੀਂ ਜਾ ਕੇ ਪੁੱਛੋ ਉਹਨਾਂ ਨੂੰ।
ਤੇ ਪਿੰਡ ਦੇ ਲੋਕਾਂ ਨੇ ਪਤਾ ਕੀ ਕਹਿਣਾ? ਖਾਣ ਦਾ ਪਤਾ ਵਾ ਤੇ ਖਵਾਲਣ ਦਾ ਨਹੀਂ ਪਤਾ।
ਤੁਸੀਂ ਖਵਾਲ ਵੀ ਦਵੋ ਹਾਂ ਤਾਂ ਵੀ ਕਿਸੇ ਨੇ ਨਾਂ ਨੀ ਗਾ ਕਰਨਾ। ਕੋਈ ਗੱਲ ਨਹੀਂ, ਲੋਕੀ ਦੋ ਕੁ ਦਿਨ ਗੱਲਾਂ ਕਰਦੇ ਹੁੰਦੇ ਆ, ਆਪੇ ਹਟ ਜਾਣਾ ਵਾ।
ਕਿੱਦਾਂ ਦੀਆਂ ਗੱਲਾਂ ਤੂੰ ਕਰਨ ਡਿਆ ਵਾ?
ਆਹ
ਉਦਾਂ ਉਹਨਾਂ ਨੇ ਸਿਫਤ ਕੀਤੀ ਸੀ ਨਾ ਵੀ ਚੰਗੇ ਆ ਨਾ ਉਹ।
ਉਹ ਚੰਗੇ ਹੀ ਆ ਮਾਤਾ ਉਹ, ਜੇ ਤੇ ਉਹ ਕਹਿਣ ਡੇ ਆ ਨਾ ਪਾਂਦਾ ਨਾ ਪੁੱਛੋ, ਐਵੇਂ ਵੇਲਾ ਨਾ ਖੰਝਾ ਕੇ ਬਹਿ ਜਿਓ।
ਵੇਖ ਪੁੱਤ, ਤੂੰ ਮਛੱਲਾ ਤੇ ਬਣਾਉਣਾ ਹੀ ਪੈਣਾ ਵਾ, ਉਹ ਤੇ ਪਾਉਣਾ ਕਿ ਨਹੀਂ ਪਾਉਣਾ?
ਜਦੋਂ ਉਹ ਕਹਿਣ ਡਿਆ ਵੀ ਚੁੰਨੀ ਚੜਾ ਕਰ ਦੋ ਤੇ ਜ਼ਰੂਰ ਕਰਜ਼ਾਈ ਹੋਣਾ ਵਾ। ਜਿੰਨੀਆਂ ਕੁ ਟੂਮਾਂ ਟਾਮਾਂ ਹੈਗੀਆਂ ਉਹ ਪਾ ਦੋ ਘਰੋਂ ਹੀ।
ਤੁਸੀਂ ਤਾਂ ਦੋਵਾਂ ਪਿਓ ਪੁੱਤਾਂ ਨੇ ਨਾ ਇੱਕੋ ਹੀ ਗੱਲ ਫੜੀ ਆ। ਜੇ ਪਿਓ ਨੂੰ ਕਹਿੰਨੀ ਆ, ਉਹ ਇਹੋ ਗੱਲ ਕਹਿੰਦਾ, ਜੇ ਤੇਰੇ ਨਾਲ ਗੱਲ ਕੀਤੀ ਹੌਲੀ ਨਾ ਵੀ ਚੱਲ ਇਹਦੇ ਨਾਲ ਗੱਲ ਕਰਦੀ ਆ, ਤੂੰ ਵੀ ਇਹੋ ਗੱਲ ਕਹਿਣਾ ਵਾ।
ਉਹ ਮੰਮੀ ਡੈਡੀ ਸੱਚੇ ਆ, ਤੁਸੀਂ ਤੇ ਰਹਿੰਦੀਆਂ ਜੇ ਘਰ, ਗੱਲਾਂ ਸਾਨੂੰ ਸੁਣਨੀਆਂ ਪੈਂਦੀਆਂ ਵਾ ਬਾਹਰ, ਠੀਕ ਆ ਨਾ? ਜਿੱਦਾਂ ਡੈਡੀ ਕਹਿੰਦਾ ਵਾ ਨਾ ਉਦਾਂ ਕਰ ਲਓ। ਤੇ ਰੁਪਿੰਦਰ ਨੂੰ ਮੈਂ ਕਹਿ ਦਿੰਦਾ ਵਾ ਵੀ ਉਹਨਾਂ ਨੂੰ ਹਾਂ ਕਰ ਦੇ। ਕੋਈ ਗੱਲ ਨਹੀਂ, ਇੱਕ ਦੋ ਦਿਨ ਵਿੱਚ ਹੈਗੇ ਆ, ਕਰ ਲੈਂਦੇ ਆ ਤਿਆਰੀ। ਕੀ ਲਿਆਉਣਾ ਵਾ ਦੱਸੋ, ਅਸੀਂ ਲੈ ਆਉਂਦੇ ਆ ਜਾ ਕੇ।
ਲੀੜਾ ਕੱਪੜਾ ਕੁੜੀ ਦਾ ਲਿਆਉਣਾ ਨਹੀਂ, ਸਵਾਉਣਾ ਨਹੀਂ, ਕਿਹੜੀ ਚੀਜ਼ ਨਹੀਂ ਚਾਹੀਦੀ?
ਉਹ ਮੰਮੀ, ਨਵੇਂ ਸੂਟ ਥੋੜੇ ਆ ਉਹਦੇ ਕੋਲ, ਤੇ ਲਿਆ ਦਿੰਨੇ ਆ ਉਹਨੂੰ ਸੂਟ, ਕੋਈ ਗੱਲ ਨਹੀਂ, ਆਪੇ ਸੀ ਕੇ ਲੈ ਜਾਊਗੀ ਬਾਅਦ ਚੋਂ ਇੱਥੋਂ।
ਤੁਸੀਂ ਤਾਂ ਇਦਾਂ ਕਰਨ ਡਏ ਜੇ ਜਿੱਦਾਂ ਕੁੜੀ ਨੂੰ ਘਰੋਂ ਧੱਕਾ ਦੇਣਾ ਹੁੰਦਾ ਵਾ।
ਉਹ ਧੱਕਾ ਨਹੀਂ ਆ ਮਾਤਾ, ਹੁਣ ਜੇ ਹੋਣ ਡਿਆ ਵਾ ਨਾ ਤੇ ਕਰ ਲਾ ਉਹਦਾ ਵਿਆਹ, ਤੇ ਗਾੜੀ ਮਾਤਾ ਆਪਣੀ ਮਰਜ਼ੀ ਵੇਖ ਲਾ। ਕੱਲ ਨੂੰ ਸਾਨੂੰ ਦੋਵਾਂ ਜੀਆਂ ਨੂੰ ਨਾ ਭੰਡੀ ਨਾ ਕਿ ਤੁਸੀਂ ਗਾਂਹ ਹੋ ਕੇ ਕਰਾਇਆ।
ਹਾਏ ਹਾਏ, ਆਹ ਤਾਂ ਸਾਰਾ ਟੱਬਰ ਇੱਕ ਪਾਸੇ ਹੀ ਹੋ ਗਿਆ, ਮੇਰੀ ਤਾਂ ਕੋਈ ਸੁਣਦਾ ਹੀ ਨਹੀਂਗਾ। ਜੇ ਕੁੜੀ ਨਾਲ ਗੱਲ ਕੀਤੀ ਨਾ, ਉਹਨੇ ਮੇਰੇ ਸਿਰ ਦੇ ਵਾਲਾਂ ਨੂੰ ਪੈਣਾ ਵੀ ਮਾਤਾ ਤੂੰ ਕਿੱਦਾਂ ਹਾਂ ਕਰਤੀ ਏਡੀ ਛੇਤੀ। ਚੱਲ ਮੈਂ ਮੰਨਦੀ ਆ ਧੀਆਂ ਦੀਆਂ ਸੌ ਰੀਝਾਂ ਹੁੰਦੀਆਂ ਵਾ, ਆਹ ਕੰਮ ਕਰਾਂਗੇ, ਆਹ ਕਰਾਂਗੇ। ਇਹ ਤਾਂ ਕਹਿੰਦੇ ਆ ਚੌਹਾਂ ਦਿਨਾਂ ਦੇ ਵਿੱਚ ਭਵਾਂਟਣੀਆਂ ਦੇ ਤੈਨੂੰ ਘਰ ਘਲਾ ਦੇ, ਏਦਾਂ ਕਿੱਦਾਂ ਮੈਂ ਵੀ ਘਲਾ ਦਾਂ? ਕੀ ਕਰਾਂ, ਮੈਨੂੰ ਕੋਈ ਸਮਝ ਨਹੀਂ ਆਉਣ ਡਈ ਵੀ ਕਿਹਦੀ ਸਲਾਹ ਲਵਾਂ।
ਮੰਮੀ।
ਆ ਜਾ ਪੁੱਤ।
ਕੀ ਕਰੀ ਜਾਂਦੇ ਆ?
ਕਰਨਾ ਕੀ, ਆਣਾ ਤੇਰੇ ਡੈਡੀ ਦਾ ਪਜਾਮਾ ਕਮੀਜ਼ ਹੀ ਤੇ ਮੈਂ ਕਿਹਾ ਜੋੜ ਕੇ ਰੱਖਦਾ, ਤੁਰਿਆ ਫਿਰਦਾ ਨਾ ਅੱਧਾ ਗੰਦਾ ਤੇ ਇਦਾਂ ਹੀ ਹੋ ਜਾਂਦਾ ਫਿਰ।
ਹਾਂਜੀ, ਮੇਰੀ ਗੱਲ ਸੁਣੋ।
ਹਾਂ ਪੁੱਤ।
ਕਿਹਦੇ ਵਿਆਹ ਦੀਆਂ ਗੱਲਾਂ ਹੋਣ ਡੀਆਂ ਸੀ? ਕਿ ਰਿਸ਼ਤੇਦਾਰ ਦਾ ਵਿਆਹ ਆਇਆ ਵਾ?
ਨੀ ਰਿਸ਼ਤੇਦਾਰ ਕਿਸੇ ਦਾ ਵਿਆਹ ਨੀ ਗਾ ਆਇਆ, ਤੇਰੇ ਵਿਆਹ ਦੀਆਂ ਗੱਲਾਂ ਕਰਨ ਡਏ ਆ।
ਮੇਰੇ ਵਿਆਹ ਦੀਆਂ ਗੱਲਾਂ?
ਆਹੋ, ਉਹ ਰੁਪਿੰਦਰ ਕਹਿਣ ਡਈ ਵੀ ਉਧਰੋਂ ਫੋਨ ਆਇਆ ਵਾ ਵੀ 27 ਤਰੀਕ ਨੂੰ ਵਿਆਹ ਕਰ ਦੋ, ਮੁੰਡੇ ਦੀ ਮਾਂ ਨੀ ਗੀ ਠੀਕ ਹੈਗੀ।
ਮੰਮੀ ਏਡੀ ਛੇਤੀ? ਮੇਰੀ ਤੇ ਕੋਈ ਰੀਝ ਵੀ ਨਹੀਂ ਪੂਰੀ ਹੋਣ ਡਈ। ਤੁਸੀਂ ਹਾਂ ਕਿੱਦਾਂ ਕਰ ਦਿੱਤੀ ਉਹਨਾਂ ਨੂੰ?
ਮੈਂ ਪੁੱਤ ਕਿੱਥੇ ਹਾਂ ਕੀਤੀ ਆ, ਮੈਂ ਤੈਨੂੰ ਕਿਹਾ ਸੀ ਤੇਰੇ ਡੈਡੀ ਨਾਲ ਸਲਾਹ ਕਰਕੇ ਦੱਸੂਗੀ, ਤੇ ਡੈਡੀ ਨਾਲ ਸਲਾਹ ਕੀਤੀ ਤੇ ਉਹ ਵੀ ਗਾੜੀ ਕਹਿੰਦੇ ਵੀ ਕਰਨਾ ਤੇ ਹੈ ਹੀ ਆ।
ਮੰਮੀ ਤੁਸੀਂ ਕਾਹਲੀ ਕਰੀ ਜਾਣ ਡੇ ਆ। ਜੇ ਮੈਂ ਵਿਆਹ ਵਾਸਤੇ ਮੰਨ ਗਈ ਆ, ਘੱਟੋ ਘੱਟ ਮੇਰੇ ਸ਼ੌਂਕ ਤੇ ਪੂਰੇ ਕਰ ਦੋ। ਕਿੰਨੀਆਂ ਰੀਝਾਂ ਹੁੰਦੀਆਂ ਵਾ।
ਕੋਈ ਗੱਲ ਨਹੀਂ, ਤੂੰ ਫਿਕਰ ਕਿਉਂ ਕਰਦੀ ਆ? ਤੇਰੇ ਸਾਰੇ ਸ਼ੌਂਕ ਪੂਰੇ ਕਰਾਂਗੇ, ਮੈਂ ਸ਼ੌਂਕ ਤੇਰਾ ਕੋਈ ਰਹਿਣ ਨਹੀਂ ਦਿੰਦੀ।
ਮੰਮੀ ਚੁੰਨੀ ਚੜਾ ਨਹੀਂ ਮੈਂ ਕਰਾਉਣਾ ਹੈਗਾ, ਠੀਕ ਆ ਨਾ? ਪਹਿਲੀ ਗੱਲ ਤੇ ਮੰਮੀ ਇਹ ਵਾ, ਤੁਸੀਂ ਕਿਹਾ ਸੀ ਨਾ ਠਾਕਾ ਲਵਾਉਣਾ, ਤੇ ਮੈਂ ਸਿਰਫ ਠਾਕਾ ਹੀ ਲਵਾਉਣਾ ਵਾ, ਸਾਲ ਹਟ ਕੇ ਵਿਆਹ ਕਰਾਉਣਾ। ਤੁਸੀਂ ਤੇ ਮੰਮੀ ਇੰਨੀ ਕਾਹਲੀ ਕਰਨ ਡੇ, ਕੰਨੋਂ ਫੜ ਕੇ ਬਾਹਰ ਕੱਢਣ ਡੇ ਤੁਸੀਂ। ਮੈਂ ਵਾਧੂ ਆਈ ਆ ਦੱਸ? ਮੈਂ ਨੀ ਗਾ ਵਿਆਹ ਕਰਾਉਣਾ। ਜੇ ਠਾਕੇ ਦੀ ਗੱਲ ਆ ਨਾ, ਫਿਰ ਰਹਿਣ ਦੋ, ਉਹ ਵੀ ਨਹੀਂ ਮੈਂ ਲਵਾਉਣਾ।
ਤੂੰ ਫਿਕਰ ਕਿਉਂ ਕਰਦੀ ਆ? ਤੇਰੇ ਸਾਰੇ ਚਾਅ ਪੂਰੇ ਹੋਣਗੇ। ਸੁਣ ਕੇ ਤਾਂ ਮੈਨੂੰ ਵੀ ਝਟਕਾ ਜਿਹਾ ਲੱਗਾ ਸੀ ਵੀ ਏਡੀ ਛੇਤੀ ਵਿਆਹ, ਪਰ ਪੁੱਤ ਜ਼ਮੀਨ ਨੀ ਗੀ ਲੱਭਦੀ, 10 ਕਿੱਲੇ ਪੈਲੀ ਦੇ ਆ। ਜੋ ਤੇਰਾ ਜੀ ਕਰਦਾ ਵਾ ਪੈਸੇ ਲੈ ਤੇ ਬਣਾ। ਤੂੰ ਮੈਨੂੰ ਦੱਸ ਸੋਨੇ ਦੀ ਚੀਜ਼ ਕਿਹੜੀ ਕਿਹੜੀ ਚਾਹੀਦੀ ਆ, ਭਾਵੇਂ ਇੰਨਾ ਮਹਿੰਗਾ ਵਾ, ਜੋ ਜੋ ਕਹੇਂਗੀ ਮੈਂ ਉਹ ਉਹ ਬਣਾ ਕੇ ਦਊਂਗੀ। ਬਾਕੀ ਲੀੜਾ ਕੱਪੜਾ ਵਾ ਨਾਲ ਚੱਲ, ਜਿਹੜੇ ਤੇ ਹੱਥ ਰੱਖੇਂਗੀ ਮੈਂ ਉਹ ਲੈ ਕੇ ਦਊਂਗੀ। ਕੋਈ ਗੱਲ ਨਹੀਂ, ਚੂੜੀਆਂ ਚਾੜੀਆਂ ਦੀ ਗੱਲ ਵਾ, ਆਪਾਂ ਨਾ ਇੱਕ ਦਿਨ ਛੱਡ ਕੇ ਤੇ ਰੱਖ ਲਾਂਗੇ।
ਮੰਮੀ ਉਹ ਤੇ ਭਰਜਾਈ ਆ, ਉਹਨੇ ਤੇ ਭਰਜਾਈ ਵਾਲੀ ਕਰਨੀ ਆ। ਤੁਸੀਂ ਤੇ ਮੇਰੇ ਆਪਣੇ ਆ ਨਾ, ਤੁਸੀਂ ਕਿਉਂ ਇਦਾਂ ਕਰਨ ਡੇ ਆ?
ਪੁੱਤ ਮੈਂ ਕੀ ਕਰਾਂ, ਜੇ ਤੇਰੇ ਪਿਓ ਨਾਲ ਗੱਲ ਕੀਤੀ ਉਹ ਵੀ ਇਹੋ ਗੱਲ ਹੀ ਕਹਿਣ ਡਏ ਆ, ਜੇ ਤੇਰੇ ਭਰਾ ਨਾਲ ਗੱਲ ਕੀਤੀ ਉਹ ਵੀ ਮੈਨੂੰ ਇਦਾਂ ਹੀ ਕਹਿਣ ਡਿਆ ਵਾ ਵੀ ਮਾਤਾ ਆਪਣੀਆਂ ਮਰਜ਼ੀਆਂ ਕਰ ਲਾ, ਰੱਬ ਨਾ ਕਰੇ ਕੱਲ ਨੂੰ ਕੋਈ ਅਬੀ ਨਬੀ ਹੋ ਗਈ ਨਾ, ਇਹਨਾਂ ਦੋਵਾਂ ਜਾਣਿਆਂ ਨੇ ਮੇਰੇ ਦੁਆਲੇ ਹੋਣਾ ਵਾ ਵੀ ਤੈਨੂੰ ਉਦੋਂ ਕਿਹਾ ਸੀ ਵਿਆਹ ਕਰ ਦੇ, ਤੂੰ ਨਹੀਂ ਮੰਨੀ, ਤਾਂ ਅਗਲਿਆਂ ਜਵਾਬ ਦੇ ਦਿੱਤਾ ਵਾ।
ਮੰਮੀ ਮੈਂ ਤੇ ਆਪਣੇ ਸਹੇਲੀਆਂ ਨੂੰ ਕਿਹਾ ਸੀ ਚਾਅ ਨਾਲ ਕਿ ਤੁਹਾਨੂੰ ਮੈਂ ਸੱਦੂੰਗੀ, ਉਹਨਾਂ ਨੂੰ ਮੈਂ ਕੀ ਜਵਾਬ ਦਊਂਗੀ?
ਤਾਂ ਕੋਈ ਗੱਲ ਨਹੀਂ, ਸਹੇਲੀਆਂ ਨੂੰ ਤੂੰ ਸੱਦ, ਆਪਣੇ ਘਰ ਪ੍ਰੋਗਰਾਮ ਕਰਾਂਗੇ, ਸਹੇਲੀਆਂ ਆਉਣਗੀਆਂ।
ਮੈਂ ਤੇ ਬੜਾ ਕਿਹਾ ਸੀ ਮੈਂ ਹਰ ਇੱਕ ਫੰਕਸ਼ਨ ਕਰਨਾ ਵਾ, ਜ਼ਰੂਰ ਸੱਦਣਾ ਉਹਨਾਂ ਨੂੰ।
ਚੱਲ।
ਹੁਣ ਮੈਂ ਕੀ ਕਹੂੰਗੀ ਉਹਨਾਂ ਨੂੰ, ਕੀ ਜਵਾਬ ਦਊਂਗੀ?
ਕੋਈ ਗੱਲ ਨਹੀਂ ਪੁੱਤ, ਹਾਲਾਤ ਵੇਖ ਕੇ ਨਾ ਉਦਾਂ ਦੇ ਹੋ ਜਾਈਦਾ ਹੁੰਦਾ ਵਾ। ਹੁਣ ਜੇ ਜ਼ਮੀਨ ਭਾਂਡਾ ਲੱਭਣ ਡਿਆ ਨਾ, ਮੇਰੀ ਧੀ ਏਦਾਂ ਨਾ ਕਰ। ਮੇਰੇ ਕੋਲ ਪੈਸਾ ਧੇਲਾ ਹੈਗਾ ਵਾ, ਉਹ ਮੈਂ ਤੈਨੂੰ ਦੇ ਦੂੰਗੀ। ਤੂੰ ਵਿਆਹ ਤੋਂ ਬਾਅਦ ਜਿਹੜੀ ਚੀਜ਼ ਲੈਣੀ ਹੋਊ, ਬਣਾਉਣੀ ਹੋਊ, ਬਣਾ ਦੀ। ਮੈਂ ਨਾ ਤੇਰੇ ਪਿਓ ਨੂੰ ਦੱਸਣਾ ਵਾ, ਨਾ ਮੈਂ ਲਵਲੀ ਨੂੰ ਦੱਸਣਾ ਵਾ।
ਮੰਮੀ, ਮੈਨੂੰ ਕੁਛ ਨਹੀਂ ਚਾਹੀਦਾ, ਠੀਕ ਆ ਨਾ? ਜੇ ਤੁਸੀਂ ਚੁੰਨੀ ਚੜਾ ਕਰਨਾ ਨਾ ਤਾਂ ਇਦਾਂ ਹੀ ਤੋਰ ਦੋ, ਕੋਈ ਗੱਲ ਨਹੀਂ, ਰਹਿਣ ਦੋ।
ਸੰਦੀਪ, ਮੈਂ ਵੀ ਕੀ ਕਰਾਂ, ਮੈਂ ਵੀ ਮਜਬੂਰ ਵਾਂ। ਚੱਲ ਕੋਈ ਗੱਲ ਨਹੀਂ, ਵੇਖੂੰਗੀ ਤੇਰੇ ਪਿਓ ਨਾਲ ਗੱਲ ਕਰਕੇ।
ਕਰਦੇ ਰਹੋ ਸਲਾਹਾਂ।
ਗੱਲ ਤੇ ਕੁੜੀ ਦੀ ਵੀ ਠੀਕ ਵਾ। ਸਹੇਲੀਆਂ ਨੂੰ ਸੱਦਣਾ, ਰੀਝਾਂ ਹੁੰਦੀਆਂ ਕੁੜੀਆਂ ਦੇ ਮਨ ਵਿੱਚ, ਇਦਾਂ ਨਹੀਂ ਇਦਾਂ ਕਰਾਂਗੇ। ਹੁਣ ਇਹਨਾਂ ਦੋਵਾਂ ਦੀ ਨਾ ਨਾ ਮੰਨਾਂ, ਫੇਰ ਨਾ ਮੇਰੇ ਸਿਰ ਤੇ ਵਾਲਾਂ ਨੂੰ ਪੈਣਾ, ਤੈਨੂੰ ਵੱਢਿਆ ਸੀ ਉਦੋਂ। ਹੁਣ ਇਹਨਾਂ ਦੀ ਮੰਨਣੀ ਪੈਣੀ ਆ। ਕੋਈ ਗੱਲ ਨਹੀਂ, ਕੁੜੀ ਨੂੰ ਵਰਚਾ ਲੂੰਗੀ, ਹੋਰ ਫਿਰ ਕੀ ਕਰਾਂ।
ਇੱਥੇ ਖਲੋ ਜਾਈਏ। ਕੀ ਕਰਨ ਡਿਆ ਪੁੱਤ?
ਉਹ ਮਾਤਾ, ਕਰਨਾ ਕੀ ਆ? ਮੈਂ ਵੇਖਣ ਡਿਆ ਮੀਂਹ ਹਟਣ ਨਹੀਂ ਡਿਆ, ਝੋਨਾ ਵਢਾਉਣਾ ਸੀ।
ਝੋਨਾ ਹੁਣ 4 ਦਿਨ ਹੀ ਵੱਢਿਆ ਜਾਣਾ, ਹੁਣ ਤੇ ਧੁੱਪ ਲੱਗੂ ਤੇ ਫੇਰ ਕਿਤੇ।
ਉਹੀ ਕਹਿਣ ਡਿਆ ਵਾ, ਪੱਕੀ ਫਸਲ ਸੀ ਤੇ ਰੱਬ ਵੀ ਨਾ ਕਹਿਰ ਹੀ ਕਰਨ ਡਿਆ ਲੋਕਾਂ ਦੇ।
ਹਾਂ।
ਏਦਾਂ ਕਰਨਾ ਨਹੀਂ ਚਾਹੀਦਾ ਵੈਸੇ। ਪਤਾ ਨਹੀਂ ਕੀ ਬਣਨਾ ਹੁਣ।
ਪੁੱਤ ਹੁਣ ਮਹਾਰਾਜ ਗਾੜੀ ਕੀ ਜ਼ੋਰ ਆ, ਇਹ ਤਾਂ ਹੁਣ ਉਹਦੀ ਮਰਜ਼ੀ ਆ ਮੇਰੇ ਬੱਚਿਆ।
ਹਾਂਜੀ ਹਾਂਜੀ।
ਜੀ ਕਰੇ ਉਹ ਮੀਂਹ ਪਾ ਦੇ, ਜੀ ਕਰੇ ਉਹ ਨਾ ਪਾ ਦੇ, ਇਹ ਤੇ ਹੁਣ ਉਹਦੇ ਹੱਥ ਵਸ ਵਾ।
ਤੇ ਬਣਾਈ ਨਹੀਂ ਚਾਹ ਚੂ?
ਚਾਹ ਤੇ ਮੈਂ ਬਣਾ ਲੈਨੀ ਆ।
ਹਾਂਜੀ।
ਲੱਗੀ ਹਾਂ ਬਣਾਉਣ ਤੇ ਮੈਨੂੰ ਤੂੰ ਦਿਸ ਪਿਆ ਬਾਹਰ ਤੇ ਫਿਰ ਮੈਂ ਬਾਹਰ ਆ ਗਈ।
ਹਾਂਜੀ ਹਾਂਜੀ।
ਮੈਂ ਕਿਹਾ ਵੇਖਾਂ ਕੀ ਕਰਨ ਡਿਆ ਡੰਗਰਾਂ ਲਾਗੇ।
ਉਹ ਕੁਛ ਨਹੀਂ, ਉੱਦਾਂ ਹੀ ਖਲੋਤਾ ਮੈਂ, ਤੁਹਾਨੂੰ ਪਤਾ ਹੀ।
ਆਹੋ, ਤੇ ਮੈਂ ਪੁੱਛ ਕੇ ਹੀ ਬਣਾਉਣੀ ਆ।
ਕੰਮ ਹੀ ਕੋਈ?
ਕੰਮ ਤੈਨੂੰ ਮੈਂ ਕੀ ਦੱਸਾਂ, ਜੋਤ ਆਈ ਸੀ, ਉਹ ਆਈ ਸੀ ਇਸ ਕਰਕੇ ਵੀ ਮੈਂ ਤੁਹਾਨੂੰ ਇਹ ਸਲਾਹ ਦਿੰਨੀ ਆ ਵੀ ਤੁਸੀਂ ਰੋਕ ਰਕਾਵਾ ਕਰ ਲਓ, ਠਾਕਾ ਲਾ ਲਓ।
ਹਾਂਜੀ। ਹਾਂਜੀ ਹਾਂਜੀ। ਅੱਛਾ।
ਤੇ ਮੈਂ ਫਿਰ ਪੁੱਤ ਇਹ ਗੱਲ ਸੋਚੀ ਵੀ ਜੇ ਅਸੀਂ ਲਾਇਆ ਨਾ ਠਾਕਾ, ਸਾਡਾ ਕੰਮ ਲੰਮ ਚੜਾ ਪੈ ਜਾਣਾ ਤੇ ਪਿਓ ਤੇਰੇ ਸਿਰ ਤੇ ਨਹੀਂ, ਅਸੀਂ ਇੰਨਾ ਖਰਚਾ ਕਿੱਥੋਂ ਕਰਨਾ ਵਾ?
ਉਹ ਮਾਤਾ, ਉਹੀ ਮੈਂ ਕਹਿਣ ਡਿਆ ਵਾਂ, ਉਹਨਾਂ ਕਾ ਚੁੱਪ ਕਰਕੇ ਨਾ ਚੁੰਨੀ ਚੜਾ ਕਰ ਲੈਨੇ ਆ, ਬਾਰ-ਬਾਰ ਖਰਚੇ ਨਹੀਂ ਹੋਣੇ ਸਾਡੇ ਕੋਲੋਂ।
ਇਹ ਗੱਲ ਮੈਂ ਉਹਨੂੰ ਕਹਿਤੀ ਆ ਨਾ। ਮੈਂ ਕਿਹਾ ਵੀ ਅਸੀਂ ਰੋਕ ਰਕਾਵਾ ਕੁਛ ਨੀ ਗਾ ਕਰਨਾ, ਅਸੀਂ ਸਿੱਧਾ ਹੀ ਸਿੱਧਾ ਹੀ ਜਾਵਾਂਗੇ, ਕੁੜੀ ਮੁੰਡਾ ਉੱਥੇ ਹੋਣਗੇ ਜਿਹੜੇ ਜੀ ਦੋ ਚਾਰ ਜਾਣੇ ਜਾਵਾਂਗੇ ਤੇ ਵੇਖ ਵਿਖਾਲਾ ਕਰਕੇ ਤੇ ਅਸੀਂ ਉੱਥੇ ਫੇਰੇ ਕਰ ਲੈਣੇ।
ਹਾਂਜੀ। ਠੀਕ ਹੈ। ਹਾਂਜੀ ਹਾਂਜੀ। ਹੋਰ ਕੀ ਹੈ।
ਅਸੀਂ ਨੀ ਕੁਛ ਵੀ ਲੰਮ ਚੜਾ ਕਰਨਾ ਤੇ ਨਾ ਹੀ ਕਰਨ ਜੋਗੇ ਆ, ਸਿੱਧੀ ਜਿਹੜੀ ਗੱਲ ਆ। ਮੈਂ ਕਿਹਾ ਤੇਰੇ ਨਾਲ ਸਾਡੀ ਖੁੱਲੀ ਗੱਲ ਆ, ਮੈਂ ਕਿਹਾ ਤੇਰੇ ਕੋਲ ਸਾਨੂੰ ਕੋਈ ਓਹਲਾ ਨੀ ਗਾ ਤੇ ਮੈਂ ਕਿਹਾ ਅਸੀਂ ਚੁੰਨੀ ਚੜਾਈ ਕਰ ਲੈਣਾ।
ਆਹੋ ਠੀਕ ਹੈ, ਸਿੱਧੀ ਗੱਲ ਕਰਨੀ ਚੰਗੀ ਹੈ। ਹਾਂਜੀ ਹਾਂਜੀ। ਨਹੀਂ, ਮੈਂ ਨਾ ਇਹ ਗੱਲ ਮੈਂ ਜੋਨ ਭਾਈ ਨੂੰ ਵੀ ਦੱਸਤੀ ਵੀ ਤੁਹਾਨੂੰ ਪਤਾ ਵਾ ਜੋ ਸਾਡੇ ਘਰ ਹੈਗਾ ਵਾ, ਚੁੱਪ ਕਰਕੇ ਚੁੰਨੀ ਚੜਾ ਕਰ ਦੋ, ਵਧੀਆ ਵਾ।
ਆਹੋ। ਬਸ। ਬਸ ਬਸ।
ਹਨਾ?
ਉਹ ਫਿਰ ਮੰਨ ਗਈ ਓਦਾਂ ਇਸ ਗੱਲ ਨੂੰ।
ਉਹ ਕਹਿੰਦੀ ਵੀ ਚੱਲ ਕੋਈ ਨੀ, ਮੈਂ ਉਹਨਾਂ ਨੂੰ ਕਹਿ ਦਾਂਗੀ ਅਗਲਿਆਂ ਨੂੰ ਵੀ ਉਹਨਾਂ ਵਿਚਾਰਿਆਂ ਕੋਈ ਇੰਨਾ ਜ਼ੋਰ ਨੀ ਗਾ ਪੈਣਾ, ਪਿਓ ਸਿਰ ਤੇ ਨੀ ਗਾ, ਪਿਓ ਸਿਰ ਤੇ ਹੋਏ ਜੋ ਮਰਜ਼ੀ ਕਰੇ।
ਹਾਂਜੀ ਹਾਂਜੀ। ਹਾਂ, ਇਹ ਤੇ ਗੱਲ ਹੈਗੀ।
ਤੇ ਮਾਂ ਪੁੱਤ ਹੈਗੇ ਨੇ ਤੇ ਕੀ ਕਰਨਗੇ ਵਿਚਾਰੇ?
ਮਾਤਾ, ਉਹਨੂੰ ਇੰਨੀ ਗੱਲ ਸਮਝਾਈ ਸੀ ਕਿ ਨਹੀਂ ਵੀ ਕੁੜੀ ਚੰਗੀ ਹੋਵੇ, ਇਹ ਨਾ ਹੋਵੇ ਹਨਾ ਰੋਟੀ ਵੀ ਨਾ ਪੱਕੀ ਪਕਾਈ ਮਿਲੇ ਬਾਅਦ ਚੋਂ।
ਆਹ। ਇਹ ਮੈਂ ਗੱਲ ਪੁੱਤ ਕਹਿਤੀ ਸੀ ਉਹਨੂੰ ਵੀ ਸਾਨੂੰ ਪੁੱਤ ਰੋਟੀ ਦੀ ਲੋੜ ਵਾ, ਕਿਉਂ ਮੇਰੇ ਕੋਲੋਂ ਹੁਣ ਰੋਟੀ ਨਹੀਂ ਪੱਕਦੀ ਤੇ ਜੇ ਕੱਲ ਨੂੰ ਮੁੰਡੇ ਦੀ ਰੋਟੀ ਨਾ ਉਹਨੇ ਪਕਾਈ ਤੇ ਸਾਡਾ ਵਿਆਹ ਕਰਨ ਦਾ ਕੀ ਫਾਇਦਾ?
ਹਾਂਜੀ। ਉਹਦਾ ਫਾਇਦਾ ਕੀ ਹੋਣਾ ਫਿਰ ਉਹਦਾ?
ਫਿਰ ਸਾਡਾ ਕੋਈ ਫਾਇਦਾ ਨਹੀਂ, ਮੈਂ ਕਿਹਾ।
ਹਾਂਜੀ।
ਤੇ ਆਂਦੀ ਵੀ ਨਹੀਂ, ਕੁੜੀ ਸਾਰਾ ਕੰਮ ਘਰ ਦਾ ਚੁੱਕੇਗੀ, ਇਹ ਨਹੀਂ ਗੱਲ ਹੈਗੀ ਵੀ ਰੋਟੀ ਨਾ ਪਕਾਏਗੀ, ਕਿਉਂ ਨਾ ਪਕਾਵੇਗੀ ਰੋਟੀ, ਕੁੜੀ ਚੰਗੀ ਹੈ।
ਚਲੋ ਕੋਈ ਗੱਲ ਨਹੀਂ, ਬਾਕੀ ਪਤਾ ਲੱਗ ਹੀ ਜਾਣਾ, ਫੋਨ ਆ ਜਾਣਾ ਮੈਨੂੰ ਜੋਬਨ ਭਾਈ ਦਾ ਤੇ ਕਰ ਲਾਂਗੇ ਗੱਲ। ਆਓ ਚੱਲੀਏ ਘਰ ਨੂੰ ਤੁਸੀਂ।
ਇਹੋ ਹੀ ਗੱਲ ਵਾ ਤੇ ਫਿਰ ਆਹੋ ਹੀ ਗੱਲ ਮੈਂ ਉਹਨੂੰ ਮਨਾਈ ਤੇ ਮੰਨ ਗਈ।
ਹਾਂਜੀ। ਆਜੋ, ਕੋਈ ਗੱਲ ਨੀ, ਮੈਂ ਕਰ ਲਾਂਗਾ ਜੋਬਨ ਭਾਈ ਨਾਲ ਗੱਲ।
ਆਂਦੀ ਚੰਗਾ। ਚਲੋ ਠੀਕ ਆ, ਏਦਾਂ ਹੀ ਕਰ ਲੈਨੇ ਆ। ਚੰਗਾ ਹੋ ਗਿਆ ਮੰਨ ਗਈ ਤੇ।